ਲਓ ਵੀ ਸੱਜਣੋ ਨਾ ਜੌਂਡੀਅਰ ਆ ਗਿਆ, 14 ਮਾਡਲ ਹੈ, 465 ਡਿਮਾਂਡ ਹੈ, 50-50 ਡੀ ਆ ਗਿਆ। ਤੇ ਬਾਕੀ ਦਾ ਜਿਹੜਾ ਤਾਣਾ ਬਾਣਾ ਹੈ ਉਹ ਆਪਾਂ ਨਵਰੀਤ ਤੋਂ ਪੁੱਛਦੇ ਹਾਂ। ਨਵਰੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਹਾਂਜੀ ਹਾਂਜੀ ਹਾਂਜੀ।
ਨਵਰੀਤ ਹੀ ਹੈ ਤੇਰਾ ਨਾਂ? ਕੀ ਹਾਲ ਚਾਲ ਹੈ?
ਵਧੀਆ ਜੀ।
ਠੀਕ ਠਾਕ ਹੈ?
ਹਾਂਜੀ।
ਕਾਟੋ ਫੁੱਲਾਂ ਤੇ ਹੈ?
ਵਧੀਆ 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 ਹੈ।
ਅੱਛਾ, ਇਹਦੇ ਆਈ ਕਰਾਂ ਫਿਰ, ਇਹਦੇ ਬਾਰੇ ਦੱਸ ਦੇ ਕਰਾਂ ਸਾਰਾ ਕੁਝ।
ਹਾਂ। ਇਹ ਢਿੱਲੋਂ 14 ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੇ ਘਰ ਦਾ ਫਸਟ ਓਨਰ ਹੈ, ਨਗਦ ਕੈਸ਼ ਦਾ, ਕੋਈ ਲੋਨ ਨਹੀਂਗਾ, ਨਗਦ ਕੈਸ਼।
ਅੱਛਾ ਅੱਛਾ, ਫਸਟ ਓਨਰ ਹੈ ਤੇ ਨਗਦ ਕੈਸ਼ ਆ ਗਿਆ।
ਹਾਂ, ਨਹੀਂ, ਲੋਨ ਵਾਲਾ ਤਾਂ ਟਰੈਕਟਰ ਆਪਾਂ ਲੈਂਦੇ ਹੀ ਨਹੀਂ ਸਿੱਧੀ ਗੱਲ।
ਲੋਨ ਲੂਨ ਵਾਲਾ ਝੰਜਟ ਮੁੱਕਿਆ ਹੋਇਆ, ਲੈਂਦੇ ਨਹੀਂ ਹੈ।
ਹਾਂ, ਉਹ ਤੇ ਫਾਰਮ ਫੂਰਮ ਵਾਲਾ ਆਪਣਾ ਕੰਮ ਹੈ ਨਹੀਂਗਾ।
ਠੀਕ ਹੈ।
ਤੇ ਆਹ ਕਨੋਪੀ ਵਗੈਰਾ ਲੱਗੀ ਹੈ ਤੇ ਸਿਸਟਮ ਮਿਊਜ਼ਿਕ ਨਾਲ ਸਾਰਾ ਚੱਲਦਾ ਬਈ ਇਹ।
ਅੱਛਾ, ਤੇ ਨਾਲ ਇੱਦਾਂ ਹੀ ਜਾਣਾ ਜਿੱਦਾਂ ਲੱਗੇ ਆਈ ਜਾਣਾ ਹੈ।
ਆਈ ਆਈ ਬਾਈ, ਆਪਾਂ ਕੁਛ ਨਹੀਂ ਲਾਉਣਾ, ਆਈ ਜਾਣਾ ਯਾਰ।
ਠੀਕ ਹੈ।
ਅਲਾਇੰਸ ਦੇ ਟਾਇਰ ਆ ਬਈ ਇਹਦੇ।
ਅੱਛਾ, ਕਿੰਨੇ ਕੁ ਪੈਸੇ ਮੰਨਦਾ ਹੈ ਪਿਛਲੇ ਟਾਇਰ?
ਇਹਦੇ ਹੈਗੇ ਵੀਰੇ 85 ਪੈਸੇ ਟਾਇਰ ਇਹਦੇ।
ਅੱਛਾ, 85 ਪੈਸੇ ਟਾਇਰ ਆ ਗਏ ਅਲਾਇੰਸ ਤੇ।
ਹਾਂ ਹਾਂ, ਟਰੈਕਟਰ ਚੰਗਾ ਪੂਰਾ।
ਤੇ ਅਗਲੇ ਦੇ ਕੀ ਪੋਜੀਸ਼ਨ ਹੈ ਟਾਇਰਾਂ ਦੀ?
ਅਗਲੇ ਵੀ ਵੀਰੇ 80 85 ਪੈਸੇ ਟਾਇਰ ਹੈਗੇ ਆ।
80 85 ਪੈਸੇ ਚਾਰੇ ਟਾਇਰ ਐਵਰੇਜ ਹੈਗੇ ਹੈ, ਹਨਾ।
ਹਾਂ, ਹੈਗੇ ਆ। ਹਾਂਜੀ ਹਾਂਜੀ।
ਤੇ ਬਾਕੀ ਜੇ ਇਹਦੀ ਆਪਾਂ ਗੱਲ ਕਰ ਲਈਏ ਨਵਰੀਤ, ਗੇਅਰ ਇੰਜਨ ਕੰਨੀ ਕੀ ਤਸੱਲੀ ਦਿੰਦਾ?
ਗੇਅਰ ਇੰਜਨ ਦਾ ਜੀ ਓਕੇ ਹੈ ਜੀ, ਅਗਲਾ ਵਾਹ ਕੇ ਤਸੱਲੀ ਕਰਕੇ ਲੈ ਜੇ ਟਰੈਕਟਰ ਬਸ ਆਪਾਂ ਨੂੰ ਨਾ ਜੀ, ਸਾਈ ਕਰਕੇ।
ਬਸ ਇਹੀ ਆ ਗਿਆ ਨਾ ਵੀ ਤੁਸੀਂ ਆਪ ਦਾ ਵਾਹ ਕੇ ਤਸੱਲੀ ਕਰ ਲਿਓ, ਹਨਾ।
ਹਾਂ, ਇਹੀ ਆ ਗਿਆ। ਹਾਂ, ਤਸੱਲੀ ਕਰ ਲਓ, ਅਸੀਂ ਆਪਦੇ ਪੁਲ ਬੰਨੀ ਜਾਈਏ ਬਾਈ, ਅਗਲੇ ਨੇ ਪੈਸੇ ਲਾਉਣੇ ਆ, ਆਪਦਾ ਵਾਹ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ।
ਠੀਕ ਹੈ।
ਸਾਡੇ ਬੰਨੀ ਤਾਂ ਓਕੇ ਆ ਬਾਈ ਇਹ।
ਹਾਂ, ਫਿਰ ਤੂੰ ਤਾਂ ਓਕੇ ਕਰਕੇ ਦਿੱਤਾ ਨਾ,
ਹਾਂ, ਓਕੇ ਕਰਕੇ ਲਿਆ ਬਾਈ। ਬਾਕੀ ਜੌਂਡੀਅਰ ਦਾ ਟਰੈਕਟਰ ਖੁੱਲਦਾ ਹੀ ਨਹੀਂ ਨਾ, ਖੁੱਲਦਾ ਹੀ ਕੁਛ ਨਹੀਂ।
ਇਹਨੂੰ ਹੁੰਦੇ ਕੁਛ ਨਹੀਂ, ਹਨਾ। ਤੇ ਇਹ ਸਪੀਡ 2 ਆ ਗਿਆ।
ਹਾਂ, 2 ਸਪੀਡ ADR ਆਉਂਦੇ ਆ ਇਹ, ਮਗਰ ਬੈਕ ਗੇਅਰਾਂ ਚ ਉਹਨੇ ਚੱਲਦਾ।
ਅੱਛਾ, ਚੇਂਜਰ ਜਿਵੇਂ ਕਹਦੇ, ਚੇਂਜਰ ਸੌਖੇ ਸ਼ਬਦਾਂ 'ਚ ਉਹਨੇ ਚੱਲਦਾ ਹੈ, ਹਨਾ।
ਹਾਂ, ਮਗਰ ਬੈਕ ਗੇਅਰਾਂ ਚ ਉਹਨੇ ਚੱਲਦਾ। ਹਾਂ, ਮੂਹਰ ਨੂੰ ਇਹਦੇ 2 ਸਪੀਡਾਂ ਹੀ ਆ, ਦੋ ਸਪੀਡਾਂ ਹੀ ਆਉਂਦੀਆਂ।
2 ਸਪੀਡਾਂ ਹੀ ਆ ਗਈਆਂ, ਹਨਾ। ਤੇ ਬਾਕੀ ਡਿਮਾਂਡ ਤੇ ਆ ਜਾਈਏ ਹੁਣ ਆਪਾਂ 465 ਹੈ, ਤੇ ਫਿਰ ਇਹਦਾ ਕੀ ਕੁਛ ਕਰੇਗਾ ਨਵਰੀਤ?
ਇਹ ਤਾਂ ਬਈ ਯਾਰ 465 ਚੋਂ 20,000 ਲੈਸ ਕਰ ਦਾਂਗੇ ਬਸ।
4,45,000 ਰੁਪਏ ਦਾ ਹੈ।
ਹਾਂ
ਤੇ ਲਓ ਵੀ ਦੋਸਤੋ, ਇਸ ਪਾਸੇ ਹੀ ਤੁਹਾਡੀ ਇੱਕ ਝਾਤ ਮਰਾਨ ਨੇ, ਉਧਰ ਤਾਂ ਆਪਾਂ ਦੇਖ ਲਿਆ ਸੀ ਸਾਰਾ, ਹਨਾ। ਤੇ ਇਸ ਪਾਸੇ ਹੀ ਮਾੜੀ ਜਿਹੀ ਨਿਗਾਹ ਆਪਦੀ ਕੱਢ ਲਓ। ਤੇ ਉਸ ਤੋਂ ਅੱਗੇ ਫਿਰ ਕਿਹੜਾ ਆ ਗਿਆ? 855 ਆ ਗਿਆ।
ਹਾਂਜੀ, 13 ਜੀ।
ਉਹ ਕਿੰਨੇ ਮਾਡਲ ਹੈ? ਉਹ 13 ਮਾਡਲ ਹੈ।
ਹਾਂਜੀ, 13 ਮਾਡਲ ਆ ਜੀ।
ਮਾੜੀ ਆਵਾਜ਼ ਉੱਚੀ ਰੱਖ ਬੱਲਿਆ। ਅੱਛਾ,
ਇਹ ਜੀ ਇਹ ਪੰਜਾਬ ਨੰਬਰ ਆ,
ਇਹ ਵੀ ਪੰਜਾਬ ਆ ਗਿਆ, ਹਨਾ।
ਸੰਗਰੂਰ ਦਾ ਜੀ।
ਸੰਗਰੂਰ ਦਾ। 4,85,000 ਰੁਪਏ ਡਿਮਾਂਡ ਹੈ ਨਾ ਇਹਦੀ।
ਹਾਂ, ਇਹਦੇ ਟਾਇਰ ਵੀ ਮੇਰੇ ਨਵੇਂ ਆ ਜਮਾ ਚਾਰੇ, MRF ਤੇ ਲਿਖਿਆ ਹੋਇਆ ਆ ਵੇ।
ਅੱਛਾ, ਹਾਂ, ਨਹੀਂ ਹਜੇ ਦੀ ਗੱਲ ਦੀ ਸ਼ੋ ਹੋਈ ਜਾਂਦੀ ਹੈ ਨਾ।
ਹਾਂ, ਇਹਦਾ ਬਿੱਲ ਮਿਲ ਜੂਗਾ ਜੇ ਬੰਦੇ ਨੇ, ਗਾਰੰਟੀ ਹੈਗੀ ਹੈ ਇਹਦੀ ਟਾਇਰਾਂ ਦੀ, ਠੀਕ ਹੈ।
ਅੱਛਾ, ਠੀਕ ਹੈ। ਅੱਛਾ, ਟਾਇਰਾਂ ਦੀ ਗਾਰੰਟੀ ਆ, ਪਰ ਬਿੱਲ ਤਾਂ ਤੂੰ ਰੱਖ ਕੇ ਵੀ ਕੀ ਕਰਨਾ ਹੈ ਨਾ।
ਹਾਂ, ਇਹ DD model ਹੈ ਇਹ ਨਾ, 6 ਅੜੀ ਹੱਬ ਆਉਂਦੀ ਹੈ ਇਹਦੇ ਤੇ, ਮਤਲਬ ਡਿਸਟ੍ਰੀਬਿਊਟਰ ਲੱਗਿਆ ਜੀ ਇਹਦੇ ਮਗਰ, ਡਬਲ ਡਿਸਟ੍ਰੀਬਿਊਟਰ ਕੰਪਨੀ ਫਿਟਰ ਲੱਗਿਆ, ਬਾਅਦ ਚ ਨਹੀਂ ਲੱਗਿਆ ਜੀ, ਡਬਲ ਡਿਸਟ੍ਰੀਬਿਊਟਰ
ਅੱਛਾ, ਡਬਲ ਡਿਸਟ੍ਰੀਬਿਊਟਰ ਆ ਗਿਆ। ਅੱਛਾ ਅੱਛਾ, ਡਬਲ ਡਿਸਟ੍ਰੀਬਿਊਟਰ ਆ ਗਿਆ। ਹਾਂ, ਇਹ ਕੰਪਨੀ ਦਾ ਆ ਗਿਆ, ਹਨਾ।
ਲੱਗਿਆ।
ਕੰਪਨੀ ਦਾ ਡਬਲ ਡਿਸਟ੍ਰੀਬਿਊਟਰ ਆ ਗਿਆ। ਬਾਕੀ ਗੇਅਰ ਇੰਜਨ ਤੋਂ ਪਹਿਲਾਂ ਵੀ ਕਹਤਾ ਸੀ ਵੀ ਆਪਦੀ ਤਸੱਲੀ ਕਰ ਲਓ, ਹਨਾ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਓ ਜੀ ਆਪ।
ਹਾਂ, ਤੂੰ ਮਾੜਾ ਕਰਕੇ ਤੂੰ ਵੀ ਨਹੀਂ ਲੈਂਦਾ ਕੋਈ, ਤੈਨੂੰ ਵੀ ਐ ਹੁੰਦਾ ਵਿੱਚ ਹਾਂ ਖੜ ਜਾਂਦਾ।
ਮਾੜਾ ਟਰੈਕਟਰ ਜੀ ਵਿਕਦਾ ਨਹੀਂ ਗਾ ਜੀ, ਖੜ ਜਾਂਦਾ ਜੀ ਮਾੜਾ ਟਰੈਕਟਰ ਆਪਾਂ ਨੇ ਵੀ।
ਬਾਕੀ ਬਈ ਹਰੇਕ ਬੰਦੇ ਨੂੰ ਨੌਲੇਜ ਹੈਗੀ ਹੈ ਨਵਰੀਤ, ਅੱਜ ਤੱਕ ਦੇਖ ਲਈ ਆਪਾਂ, ਹਨਾ,
ਹਾਂਜੀ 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 ਹਾਂਜੀ, ਹਰੇਕ ਨੂੰ ਜ਼ਿਮੀਂਦਾਰ ਬੰਦਾ ਤਾਂ ਹਰੇਕ ਚਲਾ ਹੀ ਲੈ ਕੇ ਆਉਂਦਾ।
ਚਲਾ ਕੇ ਲੈ ਕੇ ਜਾਂਦਾ, ਹਨਾ। ਤੇ ਇਹਦੀ ਕੀ ਕਰ ਦੇਂਗਾ ਫਿਰ 485 ਤੋਂ?
ਇਹ ਚੋਂ ਵੀ 20,000 ਲੈਸ ਕਰ ਦਾਂਗੇ ਜੀ।
ਇਹ ਤੋਂ ਵੀ 20 ਹੋ ਜਾਊਗਾ।
ਹਾਂਜੀ,
ਠੀਕ ਹੈ। ਤੇ ਉਸ ਤੋਂ ਅੱਗੇ ਫਿਰ ਇੱਕ ਆਹ ਆ ਗਿਆ ਆਪਣਾ 5050 ਡੀ।
ਇਹ ਵੀ 50 50 ਡੀ ਜੀ, ਇਹ ਵੀ 17 ਮਾਡਲ ਆ ਜੀ ਇਹ।
ਇਹ ਅੱਛਾ।
ਇਹ ਵੀ ਪਹਿਲੇ ਘਰ ਦਾ, ਨਗਦ ਕੈਸ਼ ਦਾ ਜੀ। ਮੁਕਤਸਰ ਦਾ ਨੰਬਰ PB 30 ਇਹਦਾ ਜੀ।
ਨੰਬਰ ਤੇਰੇ ਕੋਲ ਚਾਰ ਤਿੰਨੇ ਚਾਰ ਹੀ ਪੰਜਾਬ ਆ ਗਏ ਹਨਾ?
ਇਹ ਹੁਣ ਕਰਕੇ ਪੰਜਾਬ ਨੰਬਰ ਹੀ ਹੁੰਦੇ ਆ ਜੀ ਆਹ। ਹਾਂਜੀ, ਇੱਕ ਪਹਿਲੇ ਤੇ ਦੂਜੇ ਘਰ ਦੇ ਟਰੈਕਟਰ ਪਾਸ।
ਹਾਂ, ਪੰਜਾਬ ਹੀ ਹੁੰਦੇ ਤੇਰੇ ਕੋਲ ਹਨਾ। ਇੱਕ ਤੈਨੂੰ ਜੌਂਡੀਅਰ ਦਾ ਬਹੁਤ ਸ਼ੌਂਕ ਹੈ ਨਾ?
ਬਸ ਜੌਂਡੀਅਰ ਤਾਂ ਅਸੀਂ ਲਿਆਉਂਦੇ ਹੀ ਲਿਆਉਂਦੇ ਆ।
ਹਨਾ, ਜੌਂਡੀਅਰ ਤਾਂ ਮੈਂ ਕਿੰਨੇ ਵਾਰੀ ਦੇਖਿਆ ਵੀ ਜੌਂਡੀਅਰ ਤੋਂ ਬਿਨਾਂ ਮੈਨੂੰ ਲੱਗਦਾ ਤੂੰ ਮੰਡੀ 'ਚ ਆਇਆ ਨਹੀਂ ਹੋਣਾ ਹਨਾ?
ਜੌਂਡੀਅਰ ਤਾਂ ਹੁੰਦੀ ਆ। ਜੌਂਡੀਅਰ ਤੇ ਸਵਰਾਜ ਆਪਣੇ ਕੋਲੇ ਨਾ, ਜੌਂਡੀਅਰ ਵੀ ਇੱਕ ਹੁੰਦਾ ਹੀ ਹੈ ਤੇ ਸਵਰਾਜ ਵੀ ਹੁੰਦਾ, ਪੱਕਾ ਹੀ ਹੁੰਦਾ ਜੀ।
ਪੱਕਾ ਹੀ ਹੁੰਦਾ ਜੌਂਡੀਅਰ ਤੇ ਹਨਾ।
ਹਾਂ,
ਤੇ ਨਵਰੀਤ, ਇਹਦੇ ਟਾਇਰਾਂ ਟੂਰਾਂ ਦੀ ਕੀ ਪੋਜੀਸ਼ਨ ਹੈ ਬਾਈ?
ਇਹਦੇ ਨਾਲ ਦੇ ਟਾਇਰ ਆ ਜੀ।
ਅੱਛਾ, ਚਾਰੇ ਟਾਇਰ ਨਾਲ ਦੇ ਆ ਗਏ।
ਹਾਂ, ਇਹਦੇ 80 ਪੈਸੇ ਟਾਇਰ ਚਾਰੇ ਨਾਲ ਦੇ ਆ।
ਚੰਗੇ ਪਏ ਯਾਰ ਨਾਲ ਦੇ ਟਾਇਰ ਚਾਰੇ ਹਨਾ।
ਹਾਂ, ਇਹ ਟਰੈਕਟਰ ਤਾਂ ਬਹੁਤ ਨਵਾਂ ਟਰੈਕਟਰ ਹੈ ਇਹ।
ਅੱਛਾ, ਇਹ ਵੀ 2 ਸਪੀਡ 'ਚ ਆ ਗਿਆ।
ਹਾਂ, 1400 ਘੰਟਾ ਚੱਲਿਆ ਜੀ ਇਹ।
ਅੱਛਾ, ਕੁੱਲ ਹੀ 1400 ਘੰਟਾ ਚੱਲਿਆ।
ਹਾਂ, ਪਹਿਲੇ ਘਰ ਦਾ ਟਰੈਕਟਰ ਹੈ ਜੀ, ਨਗਦ ਕੈਸ਼ ਦਾ ਜੀ।
ਅੱਛਾ, 1400 ਘੰਟਾ ਚੱਲਿਆ ਸਾਰਾ ਹਨਾ। ਤੇ ਬਾਕੀ ਕੀ ਕਰੇਗਾ ਫਿਰ ਇਹ ਚੋਂ?
ਇਹ 5.25 ਲੱਖ ਰੁਪਏ ਡਿਮਾਂਡ ਆ ਜੀ ਇਹਦੀ ਜੀ। ਬਾਕੀ ਜਿੰਨੇ ਦਾ ਲੱਗਦਾ ਜੀ ਅਗਲਾ ਦੇਖ ਕੇ ਲੈ ਜੂਗਾ ਜੀ।
ਠੀਕ ਹੈ, ਅਗਲੀ ਜਬੈਸ ਰਹਿ ਜੂਗੀ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ।
ਠੀਕ ਹੈ। ਤੇ ਉਸ ਤੋਂ ਅੱਗੇ ਆਹ
ਅਰਜਨ ਜੀ, ਇਹ 18 ਮਾਡਲ ਹੈ ਜੀ।
ਇਹ।
ਇਹ 5,95,000 ਰੁਪਏ ਡਿਮਾਂਡ ਹੈ ਜੀ। ਇਹ ਵੀ ਪੰਜਾਬ ਨੰਬਰ ਹੈ।
ਅੱਛਾ ਅੱਛਾ
ਇਹ ਵੀ ਡੀਜੀ ਸੈਂਸ ਵਾਲਾ ਮਾਡਲ ਹੈ।
ਅੱਛਾ, ਲੋਕੇਸ਼ਨ ਟਰੇਸ ਹੁੰਦੀ ਇਹਦੀ।
ਲੋਕੇਸ਼ਨ ਵਗੈਰਾ ਲੱਗ ਜਾਂਦੀ ਹੈ। ਹਾਂਜੀ, ਇਹਦੇ ਵੀ ਨਾਲ ਦੇ ਟਾਇਰ ਆ ਜੀ 80 ਪੈਸੇ ਜੀ।
ਅੱਛਾ, ਠੀਕ ਹੈ।
ਹਾਂਜੀ,
ਚਾਰੇ ਨਾਲ ਦੇ ਟਾਇਰ ਆ ਗਏ, 80 ਪੈਸੇ, ਲੋਕੇਸ਼ਨ ਸਿਸਟਮ ਆ ਗਿਆ, 18 ਮਾਡਲ ਆ, 595 ਡਿਮਾਂਡ ਆ ਗਈ ਇਹਦੀ ਹਨਾ। ਤੇ ਫਿਰ ਕਿੱਥੋਂ ਤੱਕ ਕਰ ਦੇਂਗਾ ਇਹ?
ਇਹ ਚੋਂ 20,000 ਲੈਸ ਕਰ ਦਾਂਗੇ ਜੀ।
ਠੀਕ ਹੈ। ਤੇ ਫੋਨ ਨੰਬਰ ਨਵਰੀਤ ਆਪਣਾ?
ਫੋਨ ਨੰਬਰ 8699 ਜੀ, 8699 400 ਪੂਰਾ 175।
ਅੱਛਾ, 8699 400 ਪੂਰਾ 175।
ਹਾਂ,
ਠੀਕ ਹੈ। ਟਰੈਕਟਰ ਹੁੰਦੇ ਆ ਮਤਲਬ ਉੱਥੇ ਆਪਣੇ ਗਿੱਦੜਬਾਹੇ ਇੱਥੇ ਹੀ ਖੜੇ ਹੁੰਦੇ ਆ, ਪਿੰਡ ਵੀ ਹੁੰਦੇ ਨਾ।
ਇੱਥੇ ਆਪਣੇ ਨੌਰੇ 'ਚ ਖੜੇ ਹੁੰਦੇ ਆ ਜੀ। ਹਾਂ, ਕਈ ਵਾਰੀ ਪਿੰਡ ਵੀ ਲੈ ਜਾਈਦੇ ਆ ਜੀ। ਕਈ ਵਾਰੀ ਇੱਕ ਦੋ ਟਰੈਕਟਰ ਆਪਣੇ ਪਿੰਡ ਵੀ ਖੜੇ ਹੁੰਦੇ। ਜਿਹੜਾ ਵੀ ਬੰਦੇ ਨੂੰ ਟਰੈਕਟਰ ਚਾਹੀਦਾ ਆਪਣੇ ਨਾਲ ਸੰਪਰਕ ਕਰ ਲੇ, ਆਪਾਂ ਨੂੰ ਆਲ ਤਕਰੀਬਨ ਸਾਰੇ ਟਰੈਕਟਰ ਮਿਲ ਹੀ ਜਾਂਦੇ।
ਠੀਕ, ਓਕੇ ਵੀਰ।